ਜੂਗੀ ਇੱਕ ਲੱਖ ਰੁਪਏ ਦੀ ਪੂਰੀ, ਸੱਤਰ ਹਜ਼ਾਰ ਦਾ ਲੋਨ, ਪੰਦਰਾਂ ਹਜ਼ਾਰ ਰੁਪਏ ਦੀ, ਨੌ ਮੰਡ ਨੌ, ਪਚਾਸੀ ਨੱਬੇ ਹਜ਼ਾਰ ਰੁਪਏ ਦਾ ਲੋਨ ਹੋ ਜੂਗਾ ਇਹਦੇ ਤੇ।
ਜੀ। ਇੱਕ ਲੱਖ ਪੰਦਰਾਂ ਹਜ਼ਾਰ ਦੀ, ਪਚਾਸੀ ਨੱਬੇ ਹਜ਼ਾਰ ਦਾ ਲੋਨ ਹੋ ਜੂ, ਸਵਾ ਲੱਖ। ਅੱਜ ਦੇ ਨਵੇਂ ਬਲੌਗ ਦੇ ਵਿੱਚ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਬਲੈਰੋ ਗੱਡੀਆਂ, ਛੋਟੇ ਹਾਥੀ, ਟੈਂਪੂ, ਹਰ ਇੱਕ ਵਹੀਕਲ ਲੈ ਕੇ ਆਏ ਆ ਦੋਸਤੋ, ਘੱਟ ਰੇਟਾਂ ਦੇ ਵਿੱਚ ਤੇ ਪੂਰੇ ਲੋਨ ਦੀ ਫੈਸਿਲਿਟੀ ਉਰੇ ਅਵੇਲੇਬਲ ਹੋਊਗੀ। ਵੀਡੀਓ ਦੇ ਨਾਲ ਬਣੇ ਰਹੋ, ਤੁਹਾਡੇ ਨਾਲ ਗੱਲਬਾਤ ਅੱਗੇ ਪੂਰੀ ਕਰਦੇ ਆਂ। ਸਤਿ ਸ਼੍ਰੀ ਅਕਾਲ ਖਾਨ ਸਾਹਿਬ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਤੇ ਖਾਨ ਸਾਹਿਬ ਦੱਸਿਓ, ਪਹਿਲਾਂ ਤਾਂ ਐਡਰੈਸ ਦੱਸਿਓ ਆਪਣਾ ਤੇ ਗੱਡੀਆਂ ਕਿਹੜੇ ਕਿਹੜੇ ਨੇ, ਪੂਰੀ ਜਾਣਕਾਰੀ ਦਿਓ।
ਇਹ ਐਡਰੈਸ ਸਾਡਾ ਮਲੇਰਕੋਟਲਾ ਜ਼ਿਲ੍ਹਾ ਜੀ, ਤੇ ਇਹ ਨਾਭਾ ਰੋਡ ਹੈਗਾ, ਡਰੇਨ ਦਾ ਪੁਲ ਕਰੀਬ ਹੈਗਾ।
ਜੀ। ਜੀ।
ਆ ਕਿਲੋਮੀਟਰਾਂ ਵਾਲਾ ਬੋਰਡ ਨਜ਼ਦੀਕ ਲੱਗਿਆ ਹੋਇਆ ਇਹਦੇ ਨੀਚੇ ਹਰਾ, ਆ ਦੇਖੋ ਕਿਲੋਮੀਟਰਾਂ ਵਾਲਾ ਬੋਰਡ ਲੱਗਿਆ ਹੋਇਆ ਜੀ।
ਜੀ। ਜੀ।
ਤੇ ਇਹ ਨਾਭਾ ਰੋਡ ਹੈਗਾ।
ਜੀ ਸਰ।
ਗੱਡੀਆਂ ਸਾਡੇ ਕੋਲੇ ਹਰ ਪ੍ਰਕਾਰ ਦੀਆਂ ਹੁੰਦੀਆਂ ਨੇਗੀਆਂ ਤਕਰੀਬਨ।
ਜੀ।
ਤੇ ਆ ਇੰਟਰਾ ਗੱਡੀ ਹੈਗੀ,
ਲਓ ਜੀ, ਦੱਸਿਓ ਇਹ ਕਿੰਨਾ ਮਾਡਲ ਆ ਖਾਨ ਸਾਹਿਬ?
ਇਹ ਸਾਡੀ ਗੱਡੀ ਤਕਰੀਬਨ ਵੀਹ ਮਾਡਲ ਹੈ ਜੀ ਇਹ।
ਅੱਛਾ ਜੀ।
ਟੈਕਸ ਪਾਸਿੰਗ ਪੂਰੇ ਹੁੰਦੇ ਨੇ ਸਾਡੇ ਕੋਲ।
ਓਕੇ, ਠੀਕ ਆ ਜੀ।
ਇਹ ਓਰੀਜਨਲ ਗੱਡੀਆਂ ਹੁੰਦੀਆਂ ਨੇ ਔਰ ਓਕੇ ਹੁੰਦਾ ਸਾਰਾ ਕੰਮ ਹਰ ਗੱਡੀ ਦਾ।
ਜੀ। ਜੀ ਜੀ। ਤੇ ਇੰਸ਼ੋਰੈਂਸ ਸਰ ਹੈਗਾ ਗੱਡੀ ਦਾ ਜੀ?
ਔਰ ਇੰਸ਼ੋਰੈਂਸ ਤਾਂ ਕੁਦਰਤੀ ਜਿਨ੍ਹਾਂ ਦਾ ਲੋਨ ਕਰਾਉਂਦੇ ਆ ਤਕਰੀਬਨ ਉਹ ਨਵਾਂ ਹੀ ਲੈਂਦੇ ਨੇ ਜੀ। ਜੇ ਦੋ ਚਾਰ ਮਹੀਨਿਆਂ ਦਾ ਹੁੰਦਾ ਵੀ ਆ ਸਾਡੇ ਕੋਲ, ਉਹ ਵੀ ਨਹੀਂ, ਉਹ ਲੈਂਦੇ ਨਹੀਂ ਹੈ, ਰਿਜੈਕਟ ਕਰ ਦਿੰਦੇ ਨੇ ਉਸ ਨੂੰ।
ਜੀ। ਜੀ। ਜੀ।
ਤੇ ਇਹ ਮਾਡਲ ਵੀਹ ਹੈ ਜੀ ਇੰਟਰਾ।
ਤੇ ਕਿੰਨਾ ਮਾਡਲ ਦੱਸਿਆ ਜੀ ਇਹ? ਅੱਛਾ ਜੀ। ਤੇ ਕਿੰਨੀ ਕੀਮਤ ਆ ਇਹਦੀ ਜੀ?
ਹਾਂ, ਇਹ ਸਵਾ ਕੁ ਚਾਰ ਲੱਖ ਰੁਪਏ ਦੀ ਕੀਮਤ ਹੈ ਜੀ ਇਹਦੀ, ਇੰਨੇ ਕੁ ਦੀ ਮਿਲ ਜੂਗੀ ਗੱਡੀ। ਬਾਕੀ ਤਾਂ ਸਾਢੇ ਚਾਰ ਦੀ ਗੱਡੀ ਦਿੰਦੇ ਨੇ, ਕਿਉਂਕਿ ਇਹਦੇ ਚਾਰੇ ਟਾਇਰ ਨਵੇਂ ਵੀ ਨੇ।
ਜੀ। ਓਕੇ, ਚਾਰੇ ਟਾਇਰ ਨਵੇਂ ਨੇ ਜੀ, ਠੀਕ ਹੈ ਜੀ।
ਹਾਂ, ਸਤਾਈ ਤੱਕ ਇਹਦੀ ਪਾਸਿੰਗ ਹੋਈ ਹੈ, ਨਵੀਂ ਹੋਰ ਹੋਈ ਹੈ ਦੋ ਸਾਲ ਦੀ ਤਕਰੀਬਨ।
ਜੀ। ਓਕੇ। ਲੈ ਵੀ ਦੋਸਤੋ, ਫਰਸ਼ ਫੁਰਸ਼ ਬਿਲਕੁਲ ਓਕੇ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਗੱਡੀ ਦੀ ਅੰਦਰੋਂ ਕੰਡੀਸ਼ਨ ਤੁਹਾਨੂੰ ਦਿਖਾ ਰਹੇ ਆ, ਬਹੁਤ ਸੋਹਣੀ ਕੰਡੀਸ਼ਨ ਆ ਗੱਡੀ ਦੀ, ਤੁਹਾਡੇ ਸਾਹਮਣੇ ਸਕਰੀਨ ਤੇ ਚੱਲ ਰਹੀ ਆ। ਤੇ ਖਾਨ ਸਾਹਿਬ ਲੋਨ ਕਿੰਨੇ ਕੁ ਦਾ ਹੋ ਜੂ ਇਹਦੇ ਉੱਪਰ?
ਲੋਨ ਸਿਬਲ ਸਹੀ ਹੋਣਾ ਚਾਹੀਦਾ ਜੀ ਬੰਦੇ ਦਾ, ਲਾਇਸੈਂਸ ਵਗੈਰਾ ਹੋਵੇ, ਤੇ ਚਾਰ ਲੱਖ ਰੁਪਏ ਦਾ ਲੋਨ ਤਕਰੀਬਨ ਹੋ ਜਾਊਗਾ ਇਸ ਗੱਡੀ ਦੇ ਉੱਪਰ।
ਜੀ। ਅੱਛਾ, ਕਿੰਨੇ ਪੈਸੇ ਦੇ ਕੇ, ਮਤਲਬ ਇਹਦਾ ਫਿਰ ਥੋੜੇ ਪੈਸੇ ਦੇ ਕੀ ਗੱਡੀ?
ਹਾਂ, ਬਸ ਪੱਚੀ ਕੁ ਹਜ਼ਾਰ ਰੁਪਇਆ ਦੇ ਕੇ, ਬਾਕੀ ਇਹਦਾ ਖਰਚਾ ਜਿਹੜਾ ਹੁੰਦਾ ਹੈਗਾ ਉਹ ਦੇ ਕੇ ਲੋਨ ਹੋ ਜਾਂਦਾ ਹੈਗਾ।
ਜੀ। ਜੀ।
ਹਾਂ, ਇਹ ਇਹ ਸਮਝ ਲਓ ਇਹ ਦੋਸਤ ਗੱਡੀ ਹੈ ਜੀ, ਸਤਾਰਾਂ ਮਾਡਲ ਹੈਗੀ, ਐਂਗਲ ਬਾਡੀ ਹੈ, ਰੀਜਨਲ ਗੱਡੀ ਹੈ ਇਹ।
ਉਸ ਤੋਂ ਬਾਅਦ ਖਾਨ ਸਾਹਿਬ ਆਹ ਵਾਲੀ ਗੱਡੀ। ਜੀ। ਜੀ। ਜੀ।
ਇਹ ਬਸ ਤਿੰਨ ਲੱਖ ਰੁਪਏ ਦੀ ਪਊਗੀ, ਤੇ ਦੋ ਲੱਖ ਪੌਣੇ ਕਿ ਤਿੰਨ ਦਾ ਇਹ ਤੇ ਲੋਨ ਹੋ ਜਾਊਗਾ, ਦੋ ਅੱਸੀ ਦਾ ਵੀ ਲੋਨ ਹੋ ਜਾਊਗਾ, ਟਰੈਕ ਸਹੀ ਹੈ ਬੰਦੇ ਦਾ।
ਜੀ। Okay sir.
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਆ ਬਲੈਰੋ ਗੱਡੀ ਸਰ।
ਇਹ ਬਲੈਰੋ ਹੈਗੀ ਹੈ ਜੀ ਚੌਦਾਂ ਮਾਡਲ, ਬਾਡੀ ਇਹਨੂੰ ਨਵੀਂ ਲੱਗੀ ਹੈ, ਪੇਪਰ ਪੂਰੇ ਨੇ, ਰੀਜਨਲ ਗੱਡੀ ਹੈ।
ਜੀ। ਬਾਡੀ ਦਿਖਾ ਦਈਏ ਮਾੜੀ ਜੀ। ਅੱਛਾ ਜੀ।
ਲੈ ਵੀ ਦੋਸਤੋ, ਬਾਡੀ ਬਿਲਕੁਲ ਓਕੇ ਆ, ਤੁਸੀਂ ਦੇਖ ਸਕਦੇ ਹੋ ਗੱਡੀ ਦੀ ਓਰੀਜਨਲ ਗੱਡੀ ਆ ਬਿਲਕੁਲ।
ਅੰਦਰੋਂ
ਬਾਕੀ ਅੰਦਰੋਂ ਤੁਹਾਨੂੰ ਕੈਬਨ ਦਿਖਾ ਦਿੰਦੇ ਆ ਗੱਡੀ ਦਾ। ਕੈਬਨ ਦੇਖ ਸਕਦੇ ਹੋ, ਬਿਲਕੁਲ ਸੋਹਣੀ ਕੰਡੀਸ਼ਨ ਦੇ ਵਿੱਚ ਕੈਬਨ ਪਿਆ। ਤੇ ਖਾਨ ਸਾਹਿਬ, ਕਾਗਜ਼ ਪੱਤਰ?
ਇਹ ਟੈਕਸ ਪਾਸਿੰਗ ਓਕੇ ਹੈ ਜੀ,
ਜੀ
ਤੇ ਗੱਡੀ ਵੀ ਓਰੀਜਨਲ ਹੈਗੀ।
ਜੀ।
ਐ ਸਮਝੋ ਵੀ ਚਾਰ ਲੱਖ ਵੀਹ ਹਜ਼ਾਰ ਰੁਪਏ ਦੀ ਮਿਲ ਜੂਗੀ ਇਹ।
ਅੱਛਾ ਜੀ।
ਸਿਬਲ ਸਹੀ ਹੈ ਔਰ ਬੰਦੇ ਦਾ ਉਹਦੇ ਕੋਲ ਲਾਇਸੈਂਸ ਹੈ ਜੀ। ਦੇਖੋ, ਇਹਦੇ ਤੇ ਚਾਰ ਲੱਖ ਰੁਪਏ ਦਾ ਲੋਨ ਹੋ ਜਾਊਗਾ।
ਜੀ। ਓਕੇ, ਜਿੰਨੇ ਦੀ ਗੱਡੀ ਆ ਉਨੇ ਦਾ ਹੀ ਲੋਨ ਕਰਾ ਦਾਂਗੇ ਆਪਾਂ।
ਹਾਂ, ਚਾਰ ਲੱਖ ਦਾ ਲੋਨ ਹੋ ਜੂ, ਵੀਹ ਹਜ਼ਾਰ ਰੁਪਇਆ ਦੇਣਾ ਪਊ, ਬਾਕੀ ਜਿਹੜਾ ਉੱਪਰ ਖਰਚਾ ਹੁੰਦਾ ਹੈਗਾ ਉਹ ਦੇਣਾ ਪਊਗਾ।
ਜੀ।
ਠੀਕ ਹੈ ਜੀ। ਤੇ ਇਹ ਬਾਰਾਂ ਮਾਡਲ ਹੈ ਡੀ I, ਇਹ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਪਊਗੀ।
ਓਕੇ। ਜੀ। Okay sir.
Paper ਪੂਰੇ ਨੇ, ਬਾਡੀ ਇਹਦੀ ਵੀ ਨਵੀਂ ਲੱਗੀ ਹੋਈ ਹੈ,
ਜੀ। ਲੈ ਵੀ ਦੋਸਤੋ, ਬਾਡੀ ਦੇਖ ਸਕਦੇ ਹੋ ਤੁਸੀਂ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਇਹ ਗੱਡੀ ਦੀ ਬਾਡੀ ਆ। ਤੇ ਨੰਬਰ ਇਹ ਪੰਜਾਬ ਦਾ ਹੀ ਆ, ਪੀ ਬੀ ਉਨੱਤੀ ਨੰਬਰ ਆ, ਬਾਡੀ ਬਿਲਕੁਲ ਨਵੀਂ ਆ,
ਇਹ ਟੱਪੇ ਵੀ ਓਕੇ ਹੈ ਜੀ ਇਹਦੇ।
ਟਾਇਰ ਟੱਪੇ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਤੁਹਾਡੇ ਸਾਹਮਣੇ ਗੱਡੀ ਆ। ਤੇ ਖਾਨ ਸਾਹਿਬ, ਕੀ ਇਹਦਾ ਪ੍ਰਾਈਸ ਰੱਖਿਆ ਤੁਸੀਂ ਨੇ?
ਇਹ ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਦੀ ਮਿਲ ਜੂ ਜੀ ਗੱਡੀ ਆਪਾਂ ਨੂੰ।
ਲੈ ਵੀ ਦੋਸਤੋ, ਬਿਲਕੁਲ ਘੱਟ ਰੇਟਾਂ ਦੇ ਵਿੱਚ ਤਿੰਨ ਲੱਖ ਪੈਂਤੀ ਹਜ਼ਾਰ ਦੀ ਇਹ ਗੱਡੀ ਤੁਹਾਨੂੰ ਮਿਲੂਗੀ। ਤੇ ਲੋਨ ਖਾਨ ਸਾਹਿਬ ਕਿੰਨੇ ਦਾ ਹੋ ਜਾਊਗਾ?
ਲੋਨ ਹੋ ਜੂਗਾ ਤੇ ਪੌਣੇ ਤਿੰਨ ਲੱਖ ਦਾ ਲੋਨ ਹੋ ਜੂਗਾ।
ਲੈ ਵੀ ਦੋਸਤੋ, ਪੌਣੇ ਤਿੰਨ ਲੱਖ ਦਾ ਲੋਨ ਹੋ ਜਾਊਗਾ, ਸਿਬਲ ਤੁਹਾਡਾ ਸਹੀ ਆ, ਬਾ ਵੀਹ ਪੰਜਾਹ ਹਜ਼ਾਰ ਦੇ ਕੀ ਗੱਡੀ ਤੁਹਾਨੂੰ ਮਿਲ ਜੂਗੀ। ਜਿੰਨੀਆਂ ਤੁਹਾਨੂੰ ਗੱਡੀਆਂ ਦਿਖਾਈਆਂ ਨੇ, ਬਾਕੀ ਅੰਦਰ ਚੱਲਦੇ ਆ, ਅੰਦਰ ਤੁਹਾਨੂੰ ਦਿਖਾਉਂਦੇ ਆ। ਖਾਨ ਸਾਹਿਬ ਲਵੇ ਬਹੁਤ ਵੱਡਾ ਗਡਾਊਨ ਆ ਤੇ ਹਰ ਇੱਕ ਗੱਡੀ ਤੁਹਾਨੂੰ ਉਰੋਂ ਮਿਲ ਜੂਗੀ ਜਦੋਂ ਆਉਂਗੇ। ਤੇ ਇਸ ਤੋਂ ਬਾਅਦ ਖਾਨ ਸਾਹਿਬ, ਆਹ ਛੋਟਾ ਹਾਥੀ ਦੱਸ ਦਿਓ।
ਇਹ ਸੁਪਰ ਹੈ ਜੀ, ਅਠਾਰਾਂ ਮਾਡਲ ਹੈ, ਟੀ ਟੂ ਹੈ, ਪੰਜ ਗੇਰੀ ਹੈ, ਵੱਡੀ ਹੈਗੀ ਇਹ, ਓਰੀਜਨਲ ਗੱਡੀ ਹੈ, ਪੇਪਰ ਪੂਰੇ ਹੈ ਜੀ ਇਸ ਦੇ।
ਜੀ। ਅੱਛਾ ਜੀ। ਜੀ।
ਇਹ ਆਪਾਂ ਨੂੰ ਤਿੰਨ ਦੀ ਗੱਡੀ ਮਿਲ ਜੂਗੀ।
ਲੈ ਵੀ ਦੋਸਤੋ, ਕੈਬਨ ਕੂਬਨ ਬਿਲਕੁਲ ਓਕੇ ਕੰਡੀਸ਼ਨ ਆ ਕੈਬਨ ਦੀ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਗੱਡੀ ਆ। ਇੰਜਨ ਗੇਅਰ ਦਾ ਕਿਵੇਂ ਆ ਜੀ?
ਇੰਜਨ ਗੇਅਰ ਪੂਰਾ ਓਕੇ ਹੈ ਜੀ, ਚੱਲੀ ਹੋਈ ਬਹੁਤ ਘੱਟ ਹੈਗੀ ਗੱਡੀ।
ਜੀ। ਲੈ ਟਾਇਰ ਟੂਰ ਦੇਖ ਲਓ, ਐਮ ਆਰ ਐਫ ਦੇ ਦੋਸਤੋ ਟਾਇਰ ਲੱਗੇ ਹੋਏ ਨੇ। ਬਾਡੀ ਬਾਡੀ ਵੀ ਅੰਦਰੋਂ ਦੇਖ ਸਕਦੇ ਹੋ, ਬਿਲਕੁਲ ਸੋਹਣੀ ਕੰਡੀਸ਼ਨ ਦੇ ਵਿੱਚ ਬਾਡੀ ਪਈ ਆ ਗੱਡੀ ਦੀ। ਖਾਨ ਸਾਹਿਬ, ਕੀ ਇਹਦਾ ਮੁੱਲ ਕਰਿਆ ਆਪਾਂ ਨੇ?
ਇਹ ਤਿੰਨ ਲੱਖ ਰੁਪਏ ਦੀ ਬਣੂ ਜੀ ਇਹ।
ਅੱਛਾ, ਤਿੰਨ ਲੱਖ ਰੁਪਏ ਦੀ।
ਹਾਂ, ਬੈਂਕ ਦਾ ਇਹ ਤੇ ਲੋਨ ਪੌਣੇ ਤਿੰਨ ਲੱਖ ਦਾ ਹੋ ਜਾਊਗਾ।
ਅੱਛਾ,
ਪੱਚੀ ਪੱਚੀ ਹਜ਼ਾਰ ਰੁਪਇਆ ਦੇ ਕੇ, ਬਾਕੀ ਖਰਚਾ ਦੇ ਕੇ ਜਿਹੜਾ ਹੁੰਦਾ ਉੱਪਰਲਾ, ਗੱਡੀ ਮਿਲ ਜੂਗੀ।
ਠੀਕ ਆ ਜੀ। ਲੈ ਵੀ ਦੋਸਤੋ, ਪੱਚੀ ਤੀਹ ਹਜ਼ਾਰ ਰੁਪਇਆ ਦੇ ਕੇ ਤੁਹਾਨੂੰ ਆਹ ਗੱਡੀ ਮਿਲ ਜੂਗੀ। ਵੀਡੀਓ ਨੂੰ ਸਕਿਪ ਨਾ ਕਰਿਓ, ਅੱਗੇ ਤੁਹਾਨੂੰ ਹੋਰ ਵੀ ਗੱਡੀਆਂ ਦਿਖਾਉਣੇ ਆ। ਤੇ ਖਾਨ ਸਾਹਿਬ, ਆਹ ਗੱਡੀ ਦੱਸਿਓ।
ਇਹ ਬਲੈਰੋ ਹੈ ਜੀ, ਸਤਾਰਾਂ ਮਾਡਲ ਹੈ, ਇਹ ਬਣੂਗੀ ਛੇ ਲੱਖ ਵੀਹ ਹਜ਼ਾਰ ਰੁਪਏ ਦੀ।
ਜੀ। ਜੀ।
ਬਾਡੀ ਨਵੀਂ ਲੱਗੀ ਹੋਈ ਹੈ, ਚਾਰੇ ਟਾਇਰ ਓਕੇ ਨੇ ਜੀ ਇਹਦੇ।
ਲੈ ਵੀ ਚਾਰੇ ਟਾਇਰ ਨਵੇਂ ਨੇ ਦੋਸਤੋ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ ਇਹ। ਅੰਦਰੋਂ ਤੁਸੀਂ ਦੇਖ ਲਓ, ਬਾਡੀ ਬੁੱਡੀ ਬਿਲਕੁਲ ਨਵੀਂ ਆ, ਨਵੀਂ ਲੱਗੀ ਹੋਈ ਆ ਖਾਨ ਸਾਹਿਬ ਕਹਿੰਦੇ।
ਤੇ ਅੰਦਰੋਂ ਗੱਡੀ ਦੀ ਕੰਡੀਸ਼ਨ ਤੁਹਾਨੂੰ ਚੈੱਕ ਕਰਾਉਣੇ ਆ। ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਵੀ ਗੱਡੀ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਬਹੁਤ ਘੱਟ ਚੱਲੀ। ਇੰਜਨ ਗੇਅਰ ਦੀ ਕਿਵੇਂ ਖਾਨ ਸਾਹਿਬ?
ਇੰਜਨ ਗੇਅਰ ਓਕੇ ਆ ਜੀ।
ਜੀ।
ਛੇ ਲੱਖ ਰੁਪਏ ਦਾ ਲੋਨ ਹੋ ਜਾਊਗਾ।
ਅੱਛਾ, ਛੇ ਲੱਖ ਦਾ ਲੋਨ ਹੋ ਜੂ। ਖਾਨ ਸਾਹਿਬ, ਕਿੰਨੇ ਦੀ ਆਪਾਂ ਮੁੱਲ ਆ?
ਇਹ ਛੇ ਵੀਹ ਦੀ ਹੈ ਜੀ ਗੱਡੀ, ਇਹ ਛੇ ਲੱਖ ਦਾ ਲੋਨ ਹੋ ਜਾਊਗਾ, ਵੀਹ ਹਜ਼ਾਰ ਰੁਪਏ ਦੇਣਾ ਪਊਗਾ। ਤਕਰੀਬਨ ਚਾਲੀ ਪੰਤਾਲੀ ਹਜ਼ਾਰ ਰੁਪਏ ਬੈਂਕ ਦਾ ਖਰਚਾ ਆ ਜਾਂਦਾ ਹੈਗਾ ਸਾਰਾ ਟੋਟਲ।
ਜੀ। ਲੈ ਵੀ ਦੋਸਤੋ, ਚਾਲੀ ਪੰਜਾਹ ਹਜ਼ਾਰ ਰੁਪਏ ਤੁਸੀਂ ਜੇਬ 'ਚ ਪਾ ਕੇ ਲਿਆਇਓ, ਬਾਕੀ ਖਾਨ ਸਾਹਿਬ ਲੋਨ ਕਰ ਦੇਣਗੇ ਤੁਹਾਡਾ।
ਤੇ
ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ, ਬਾਕੀ ਲੋਨ ਖਾਨ ਸਾਹਿਬ ਕਰ ਦੇਣਗੇ।
ਇਹ ਚੌਦਾਂ ਮਾਡਲ ਗੱਡੀ ਹੈ, ਬਿਲਕੁਲ ਓਰੀਜਨਲ ਗੱਡੀ ਹੈ, ਬਾਡੀ ਐਂਗਲ ਹੈਗੀ, ਓਕੇ ਹੈ ਗੱਡੀ।
ਜੀ। ਜੀ।
ਥੋੜੇ ਪੇਪਰ ਇਹਦੇ ਟੁੱਟਦੇ ਨੇ, ਟੁੱਟੇ ਪੇਪਰਾਂ ਵਾਲੀ ਹੈ ਜੀ ਇਹ।
ਅੱਛਾ ਜੀ।
ਇਹ ਟੁੱਟੇ ਪੇਪਰਾਂ ਵਾਲੀਆਂ ਗੱਡੀ ਹੈ, ਇਹਦੇ ਉੱਪਰ ਵੀ ਲੋਨ ਹੋ ਜਾਊਗਾ, ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਮਿਲੂਗੀ ਇਹ।
ਜੀ। ਜੀ।
ਉਰੋਂ ਪ੍ਰਾਈਵੇਟ ਦਾ ਵੀ ਅਸੀਂ ਕਿਸੇ ਬੰਦੇ ਦਾ ਸਿਬਲ ਖਰਾਬ ਹੁੰਦਾ ਨਾ, ਫਿਰ ਅਸੀਂ ਉਹਦਾ ਕੰਮ ਚਲਵਾ ਦਿੰਦੇ ਹਾਂ।
ਜੀ।
ਸੱਤਰ ਅੱਸੀ ਕਿਲੋਮੀਟਰ ਦੇ ਮਲੇਰਕੋਟਲੇ ਦੇ ਆਸ-ਪਾਸ ਦਾ ਏਰੀਆ ਹੋਵੇ ਤਾਂ ਅਸੀਂ ਤਕਰੀਬਨ ਇਹ ਤੇ ਢਾਈ ਲੱਖ ਰੁਪਏ ਦਾ ਲੋਨ ਕਰਾ ਦਿਆਂਗੇ ਉਹਦਾ, ਜਿਹਦਾ ਸਿਬਲ ਵੀ ਖਰਾਬ ਹੋਵੇ।
ਜੀ। ਵਾਹ ਵੀ ਵਾਹ। ਲੈ ਵੀ ਦੋਸਤੋ, ਦੇਖੋ ਤੁਸੀਂ ਬਾਈ ਜੀ ਦੀ ਗੱਲ ਸੁਣ ਲਈ ਆ ਤੁਸੀਂ ਨੇ ਬਿਲਕੁਲ। ਜੇ ਕਿਸੇ ਨੇ ਕੰਮ ਕਰਨਾ, ਕਾਰੋਬਾਰ ਕਰਨਾ, ਖਾਨ ਸਾਹਿਬ ਦਾ ਸਕਰੀਨ ਤੇ ਨੰਬਰ ਚੱਲ ਰਿਹਾ।
ਇਹ ਟੁੱਟੇ ਕਾਗਜ਼ਾਂ ਵਾਲੀ ਹੈ ਜੀ, ਚੌਦਾਂ ਮਾਡਲ ਹੈ, ਗੱਡੀ ਬਿਲਕੁਲ ਓਕੇ ਹੈਗੀ, ਸਾਰੀ ਰੀਜਨਲ ਗੱਡੀ ਹੈ, ਬਾਡੀ ਪੂਰੀ ਹੈਵੀ ਹੈ, ਲੱਗੀ ਹੋਈ ਇਹਨੂੰ ਐਂਗਲ ਬਾਡੀ ਹੈ, ਠੀਕ ਹੈ ਨਾ।
ਜੀ। ਜੀ। ਜੀ।
ਪ੍ਰਾਈਵੇਟ ਤੋਂ ਲੋਨ ਕਰਵਾ ਦਿਆਂਗੇ, ਸੱਤਰ ਅੱਸੀ ਕਿਲੋਮੀਟਰ ਦੇ ਏਰੀਆ 'ਚ ਬੰਦਾ ਉਰੇ ਹੋਵੇ, ਢਾਈ ਲੱਖ ਰੁਪਏ ਦਾ ਦੋ ਸੱਠ ਤੱਕ ਵੀ ਲੋਨ ਅਸੀਂ ਕਰਵਾ ਦਿਆਂਗੇ ਇਹਦਾ।
ਜੀ। ਠੀਕ ਆ, ਦੋ ਸੱਠ ਦਾ ਲੋਨ ਹੋ ਜਾਊਗਾ, ਬਾਕੀ ਦੋਸਤੋ ਤੁਹਾਨੂੰ ਕੈਸ਼ ਦੇਣੇ ਪੈਣਗੇ।
ਹਾਂਜੀ ਹਾਂਜੀ।
ਤੇ ਇਸ ਤੋਂ ਬਾਅਦ ਆਹ ਗੱਡੀ ਜੀ?
ਇਹ ਤਾਂ ਵਿਕੀ ਆ, ਆਹ ਗੱਡੀਆਂ ਖੜੀਆਂ ਨੇਗੀਆਂ।
ਅੱਛਾ, ਵਿਕ ਗਿਆ, ਠੀਕ ਆ ਜੀ।
ਆਹ ਖੜੀ ਆ ਵੱਡੀ ਬਲੈਰੋ, ਟੁੱਟੇ ਪੇਪਰਾਂ ਵਾਲੀ ਖੜੀ ਹੈ ਜੀ, ਇਹ ਸੱਤ ਮਾਡਲ ਹੈ, ਇਹ ਡੀ ਆਈ ਗੱਡੀ ਹੈਗੀ, ਬਸ ਸਵਾ ਕੁ ਦੋ ਲੱਖ ਦੀ ਬਣੂਗੀ ਇਹ।
ਜੀ। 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 ਜੀ।
ਐਂਗਲ ਬਾਡੀ ਆ ਪੂਰੀ ਹੈਵੀ, ਤਕਰੀਬਨ ਇਹ ਢਾਈ ਕੁ ਲੱਖ ਦਾ ਇਹਦਾ ਆਹ ਲੋਨ ਕਰਵਾ ਦੇਣਾ, ਸੌਰੀ ਢਾਈ ਦਾ ਨਹੀਂ, ਡੇਢ ਲੱਖ ਰੁਪਏ ਦਾ ਲੋਨ ਕਰਵਾ ਦਿਆਂਗੇ।
ਜੀ। ਜੀ। ਅੱਛਾ, ਡੇਢ ਲੱਖ ਦਾ ਲੋਨ ਹੋ ਜਾਊਗਾ। ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਡੇਢ ਲੱਖ ਦਾ ਗੱਡੀ ਦੇ ਉੱਪਰ ਲੋਨ ਹੋ ਜਾਊਗਾ।
ਹਾਂ,
ਪੀ ਵੀ ਗਿਆਰਾਂ ਨੰਬਰ ਆ।
ਇਹ ਟੁੱਟੇ ਬਾਈ ਤੇਈ ਤੱਕ ਇਹਦੇ ਪੇਪਰ ਨੇ ਜੀ, ਟੁੱਟੇ ਨੇ ਪੇਪਰ ਇਸ ਤੇ ਗੱਡੀ ਦੇ, ਪ੍ਰਾਈਵੇਟ ਤੋਂ ਲੋਨ ਕਰਾ ਦਿਆਂਗੇ ਅਸੀਂ ਇਸ ਦਾ।
ਜੀ ਜੀ। ਜੀ ਸਰ, ਤੇ ਕੀਮਤ ਆਪਾਂ ਕਿੰਨੀ ਦੱਸੀ ਇਹਦੀ?
ਪਰ ਸੱਤ ਇਹ ਐਂ ਸਮਝ ਲਓ ਵੀ ਦੋ ਲੱਖ ਵੀਹ ਹਜ਼ਾਰ ਰੁਪਏ ਦੀ ਗੱਡੀ ਮਿਲੂਗੀ ਇਹ, ਢਾਈ ਡੇਢ ਲੱਖ ਰੁਪਏ ਦਾ ਤਕਰੀਬਨ ਲੋਨ ਹੋ ਜਾਊਗਾ, ਸੱਤਰ ਹਜ਼ਾਰ ਰੁਪਏ ਭਰ ਕੇ ਬਲੈਰੋ ਪਿਕਅਪ ਇਹ ਪੂਰੀ ਇੰਜਨ ਗੇਅਰ ਪੂਰਾ ਓਕੇ ਹੈ ਜੀ ਇਹਦਾ, ਬਾਈ ਤੇਈ ਤੱਕ ਇਹਦੇ ਪੇਪਰ ਨੇ।
ਜੀ। ਸੱਤਰ ਹਜ਼ਾਰ ਰੁਪਇਆ ਦੇ ਕੇ ਤੁਹਾਨੂੰ ਦੋਸਤੋ ਆ ਗੱਡੀ ਬਲੈਰੋ ਪਿਕਅਪ ਮਿਲ ਜੂਗੀ। ਜੀ। ਲੈ ਵੀ ਦੋਸਤੋ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਵੀ ਬਲੈਰੋ ਗੱਡੀ ਹੈ, ਤੁਹਾਨੂੰ ਤੁਹਾਡੇ ਸਾਹਮਣੇ ਸਕਰੀਨ ਤੇ ਚੱਲ ਰਹੀ ਆ। ਸੱਠ ਸੱਤਰ ਹਜ਼ਾਰ ਰੁਪਇਆ ਤੁਸੀਂ ਜੇਬ 'ਚ ਪਾ ਕੇ ਲਿਆਇਓ, ਬਾਕੀ ਖਾਨ ਸਾਹਿਬ ਲੋਨ ਕਰ ਦੇਣਗੇ ਤੁਹਾਡਾ। ਤੇ ਹੋਰ ਖਾਨ ਸਾਹਿਬ, ਕਿਹੜੀ ਗੱਡੀ ਆਪਣੇ ਲਵੇ?
ਆ ਆ ਦਸ ਮਾਡਲ ਹੈ ਜੀ, ਹਾਥੀ ਹੈ, ਟੁੱਟੇ ਪੇਪਰਾਂ ਵਾਲਾ ਇਹ।
ਜੀ।
ਇਹ ਐਂ ਸਮਝ ਲਓ ਵੀ ਸਵਾ ਕੁ ਲੱਖ ਦੀ ਮਿਲ ਜੂਗੀ ਇਹ, ਤੇ ਪਚਾਸੀ ਨੱਬੇ ਹਜ਼ਾਰ ਰੁਪਏ ਦਾ ਲੋਨ ਹੋ ਜਾਊਗਾ ਇਹਦੇ ਤੇ,
ਜੀ। ਪਚਾਸੀ ਨੱਬੇ ਹਜ਼ਾਰ ਦਾ ਲੋਨ ਹੋ ਜੂ, ਸਵਾ ਲੱਖ ਦੀ ਮਿਲੂਗੀ।
ਸਵਾ ਲੱਖ ਦੀ ਮਿਲੂਗੀ ਇਹ।
ਲੈ ਵੀ ਇਹਦਾ ਕੁਝ ਵੀ ਨਹੀਂ ਦੇਣਾ ਪੈਂਦਾ ਖਾਨ ਸਾਹਿਬ। ਹਾਂ।
ਹਾਂਜੀ ਹਾਂਜੀ।
ਲੈ ਵੀ ਦੋਸਤੋ, ਜੇ ਕਿਸੇ ਵੀਰ ਨੇ ਕੰਮ ਕਰਵਾਉਣਾ, ਕੰਮ ਚਲਾਉਣਾ ਆਪਦਾ,
ਪੰਦਰਾਂ ਤੇ ਦਸ ਪੱਚੀ, ਪੈਂਤੀ ਹਜ਼ਾਰ ਰੁਪਇਆ, ਚਾਲੀ ਹਜ਼ਾਰ ਰੁਪਇਆ ਦੇ ਕੇ ਹੋ ਜਾਊਗਾ ਜੀ।
ਲਓ ਜੀ ਲਓ ਬਾਈ, ਪੈਂਤੀ ਚਾਲੀ ਹਜ਼ਾਰ ਲਿਆਓ ਤੇ ਆਹ ਗੱਡੀ ਲੈ ਜਾਓ ਤੁਸੀਂ ਦੋਸਤੋ।
ਐਂਗਲ ਬਾਡੀ ਹੈ, ਟਾਇਰ ਟੱਪਾ ਓਕੇ ਹੈ ਜੀ ਇਹਦਾ, ਰੀਜਨਲ ਗੱਡੀ ਹੈ ਸਾਰੀ,
ਜੀ, ਪੇਪਰ ਟੁੱਟੇ ਹੋਏ ਨੇ ਬਸ।
ਦੋ ਸਾਲ ਦੇ ਟੁੱਟਦੇ ਆ।
ਠੀਕ ਆ ਜੀ।
ਲੈ ਵੀ ਦੋਸਤੋ, ਜਿਹੜੀ ਵੀ ਗੱਲ ਖਾਨ ਸਾਹਿਬ ਹੁਣੀ ਕਰਨਗੇ ਉਹ ਬਿਲਕੁਲ ਸਹੀ ਕਰਨਗੇ, ਕੋਈ ਇਹ 'ਚ ਝੂਠ ਨਹੀਂ। ਜਿਹੜੀਆਂ ਗੱਡੀਆਂ ਦਿਖਾਈਆਂ ਨੇ ਇਹ ਸਾਰੀਆਂ ਓਕੇ ਨੇ, ਜਿਹੜੀ ਗੱਲ ਕਹਿਣਗੇ ਉਹ ਪੱਥਰ ਤੇ ਲਕੀਰ ਹੋਊਗੀ। ਬਾਕੀ ਤੁਸੀਂ ਸਕਰੀਨ ਤੇ ਖਾਨ ਸਾਹਿਬ ਦਾ ਨੰਬਰ ਚੱਲਦਾ।
ਹਾਂ, ਆਹ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਖੜੀਆਂ ਨੇ, ਨੌ ਮਾਡਲ ਖੜੀ ਆ, ਉਹ ਸੱਤ ਮਾਡਲ ਖੜੀ ਆ ਉਹ।
ਲੈ ਵੀ ਦੋਸਤੋ, ਗੱਡੀਆਂ ਬਹੁਤ ਖੜੀਆਂ ਨੇ।
ਹਾਂ, ਆਹ ਮਿਲ ਜੂਗੀ ਆਪਾਂ ਨੂੰ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ, ਨੌ ਮੰਡ ਨੌ ਮਾਡਲ,
ਇੱਕ ਲੱਖ ਪੰਦਰਾਂ ਹਜ਼ਾਰ ਦੀ ਨੌ ਮਾਡਲ ਦੋਸਤੋ। ਲੈ ਵੀ ਦੇਖ ਸਕਦੇ ਹੋ, ਬਹੁਤ ਸੋਹਣੀ ਕੰਡੀਸ਼ਨ ਆ ਗੱਡੀ ਦੀ, ਇਹਦੀ ਵੀ ਨੌ ਮਾਡਲ ਆ, ਇੱਕ ਲੱਖ ਪੰਦਰਾਂ ਹਜ਼ਾਰ ਦੀ।
ਅੱਸੀ ਅੱਸੀ ਕੁ ਹਜ਼ਾਰ ਰੁਪਏ ਦਾ ਲੋਨ ਹੋ ਜੂਗਾ ਇੱਥੇ।
ਹਾਂਜੀ, ਲੈ ਵੀ ਦੋਸਤੋ, ਅੱਸੀ ਹਜ਼ਾਰ ਦਾ ਤੁਹਾਡਾ ਲੋਨ ਹੋ ਜਾਊਗਾ। ਬਹੁਤ ਸੋਹਣੀ ਕੰਡੀਸ਼ਨ ਆ ਗੱਡੀ ਦੀ, ਤੁਸੀਂ ਇਹ ਵੀ ਦੇਖ ਸਕਦੇ ਹੋ। ਤੇ ਆਹ ਖਾਨ ਸਾਹਿਬ ਪਿੱਛੇ ਵਾਲੀ ਜੀ।
ਇਹ ਸੱਤ ਮਾਡਲ ਹੈ ਜੀ, ਇਹ ਪੈ ਜੂਗੀ ਇੱਕ ਲੱਖ ਰੁਪਏ ਦੀ ਪੂਰੀ, ਸੱਤਰ ਹਜ਼ਾਰ ਦਾ ਲੋਨ ਇਹਦਾ ਹੋ ਜੂਗਾ।
ਜੀ ਲੈ ਵੀ ਦੋਸਤੋ, ਲੋਨ ਦੀ ਤਾਂ ਝੜੀ ਲਾਈ ਵੀ ਆ ਖਾਨ ਸਾਹਿਬ ਨੇ। ਸੱਤਰ ਹਜ਼ਾਰ ਦਾ ਇਹਦੇ ਵੀ ਲੋਨ ਕਰ ਦੇਣਗੇ। ਇੱਕ ਲੱਖ ਰੁਪਇਆ ਜੇਬ 'ਚ ਪਾ ਕੇ ਲਿਆਇਓ, ਸੱਤਰ ਦਾ ਲੋਨ ਹੋ ਜੂ, ਤੀਹ ਹਜ਼ਾਰ ਰੁਪਇਆ ਦੇ ਕੇ ਤੁਹਾਡਾ ਕੰਮ ਚੱਲ ਜੂਗਾ।
ਪਰ ਅੱਸੀ ਹਜ਼ਾਰ ਕਿਲੋਮੀਟਰ ਦੇ ਏਰੀਆ ਚ ਹੋਣੇ ਬੰਦੇ ਇਹ, ਮਲੇਰਕੋਟਲੇ ਦੇ ਆਸ-ਪਾਸ ਸੱਤਰ ਅੱਸੀ ਹਜ਼ਾਰ
ਅੱਛਾ ਅੱਛਾ ਠੀਕ ਆ ਜੀ। ਮਰੇਲਕੋਟਲੇ ਦੇ ਆਸ-ਪਾਸ ਜਿਹੜੀਆਂ ਗੱਡੀਆਂ ਦੇ ਕਾਗਜ਼ ਟੁੱਟੇ ਹੋਏ ਨੇ, ਪ੍ਰਾਈਵੇਟ ਫਾਈਨਾਂਸਰਾਂ ਤੋਂ ਤੁਹਾਡਾ ਲੋਨ ਹੋਊਗਾ ਦੋਸਤੋ।
ਅੱਸੀ ਹਜ਼ਾਰ ਕਿਲੋਮੀਟਰ ਦਾ ਏਰੀਆ।
ਸੱਤਰ ਅੱਸੀ ਕਿਲੋਮੀਟਰ ਦੇ ਏਰੀਏ 'ਚ ਤੁਸੀਂ ਮਰੇਲਕੋਟਲੇ ਦੇ ਆ ਸਕਦੇ ਹੋ। ਤੇ ਬਾਕੀ ਖਾਨ ਸਾਹਿਬ ਦਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ। ਹੋਰ ਵੀ ਬਹੁਤ ਗੱਡੀਆਂ ਖੜੀਆਂ ਨੇ, ਤੁਹਾਨੂੰ ਜਿਹੜੀਆਂ ਜਿਹੜੀਆਂ ਗੱਡੀਆਂ ਦੇ ਦਿਖਾਈਆਂ ਨੇ ਦੋਸਤੋ, ਜੇ ਕੋਈ ਪਸੰਦ ਆਉਂਦੀ ਆ ਤਾਂ ਖਾਨ ਸਾਹਿਬ ਨੂੰ ਫੋਨ ਕਰਕੇ ਮਰੇਲਕੋਟਲੇ ਦੇ ਵਿੱਚ ਤੁਸੀਂ ਪਹੁੰਚ ਸਕਦੇ ਹੋ। ਧੰਨਵਾਦ ਜੀ। ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਇਸੇ ਤਰ੍ਹਾਂ ਬੈਂਕਾਂ ਦੀਆਂ ਗੱਡੀਆਂ, ਤਰ੍ਹਾਂ ਤਰ੍ਹਾਂ ਦੀਆਂ ਗੱਡੀਆਂ ਨੇ ਤੁਹਾਡੇ ਵਾਸਤੇ।
ਸਾਰੀਆਂ ਗੱਡੀਆਂ ਦੇ ਸਾਡੇ ਕੋਲ ਪੇਪਰ ਹਾਜ਼ਰ ਹੁੰਦੇ ਨੇ ਜੀ, ਕੋਈ ਪੇਪਰ ਡਿਊ ਨਹੀਂ ਹੁੰਦਾ ਕਿ ਆਊਗਾ ਬਾਅਦ ਵਿੱਚ ਦਿਆਂਗੇ ਕਰਾਂਗੇ, ਨਹੀਂ, ਇਸ ਤਰ੍ਹਾਂ ਦੀ ਸਾਡਾ ਇੱਕ ਨੰਬਰ ਦਾ ਕੰਮ ਹੈਗਾ।
ਜੀ ਜੀ
ਬਸ ਅਸੀਂ ਇੱਕ ਨੰਬਰ ਦੇ ਵਿੱਚ ਹੀ ਸਾਰਾ ਕੰਮ ਕਰ ਦਿਆਂਗੇ, ਸਾਫ਼ ਸੁਥਰਾ ਅਸੀਂ ਕੰਮ ਕਰ ਦਿਆਂਗੇ, ਸਾਫ਼ ਸੁਥਰਾ ਹੀ ਸਾਡੇ ਕੋਲੇ ਮਾਲ ਹੁੰਦਾ ਹੈਗਾ।
ਜੀ
ਅਸੀਂ ਚੱਲਦੀ ਗੱਡੀ ਚੱਕ ਦਿਆਂਗੇ ਜਾਂ ਏਜੰਸੀ ਵਾਲੀਆਂ ਗੱਡੀਆਂ ਚੱਕ ਦਿਆਂਗੇ ਅਸੀਂ, ਬਾਹਰਲੀਆਂ ਗੱਡੀਆਂ ਨਹੀਂ ਸਾਡੇ ਕੋਲੇ ਹੁੰਦੀਆਂ, ਨੰਬਰ ਲੱਗੇ ਵਾਲੀਆਂ ਗੱਡੀਆਂ ਨਹੀਂ ਹੁੰਦੀਆਂ ਵੀ ਯੂਪੀ ਨੰਬਰ ਦੀਆਂ, ਹਿਮਾਚਲ ਦੀਆਂ, ਹਰਿਆਣੇ ਦੀਆਂ ਗੱਡੀਆਂ ਨੇ, ਉਹ ਨਹੀਂ ਹੁੰਦਾ।
ਜੀ ਜੀ
ਪੰਜਾਬ ਦਾ ਮਾਲ ਅਸੀਂ ਚੱਕਦੇ ਹਾਂ, ਖਾਸ ਤੌਰ 'ਤੇ ਏਜੰਸੀਆਂ ਦਾ ਮਾਲ ਅਸੀਂ ਆਪਦਾ ਚੱਕ ਦਿਆਂਗੇ ਇੱਥੋਂ।
ਜੀ
ਸਾਰੇ ਪੇਪਰ ਸਾਡੇ ਕੋਲੇ ਹਾਜ਼ਰ ਹੁੰਦੇ ਨੇਗੇ। ਕੈਸ਼ ਲੈ ਕੇ ਜਾਣੀ ਹੈ, ਉੱਧਰੋਂ ਪੇਮੈਂਟ ਕਾਊਂਟਰ ਕਰੂਗਾ ਇਨਸਾਨ, ਕੋਈ ਵੀ ਬੰਦਾ ਸਾਡਾ ਆਊਗਾ ਦੋਸਤ ਭਾਈ, ਅਤੇ ਉਹਨੂੰ ਅਸੀਂ ਨਾਲ ਦੀ ਨਾਲ ਹੀ ਅਸੀਂ ਆਪਦਾ ਕੈਸ਼ ਉਹਨੂੰ ਨਾਲ ਹੀ ਕੈਸ਼ ਦੇ ਉੱਪਰ ਹੀ ਉਹਨੂੰ ਸਾਰੇ ਪੇਪਰ ਦਿਆਂਗੇ।
ਜੀ ਜੀ ਜੀ
ਹਾਜ਼ਰ ਹੁੰਦੇ ਨੇ ਸਾਡੇ ਕੋਲੇ ਹਰ ਗੱਡੀ ਦੇ ਪੇਪਰ, ਠੀਕ ਹੈ ਜੀ।
ਜੀ ਜੀ
ਟੈਕਸ ਪਾਸਿੰਗ ਔਰ ਪੈਂਤੀ ਨੰਬਰ ਫਾਰਮ, ਆਰ ਸੀ ਵਗੈਰਾ ਸਾਰੇ ਪੇਪਰ ਸਾਡੇ ਕੋਲ ਹਾਜ਼ਰ ਹੁੰਦੇ ਆ ਜੀ ਸਰ।
ਜੀ। ਬਾਕੀ ਫੋਨ ਨੰਬਰ ਬੋਲ ਦਿਓ ਖਾਨ ਸਾਹਿਬ ਆਪਣਾ।
ਹਾਂਜੀ ਹਾਂਜੀ। ਫੋਨ ਨੰਬਰ ਸਾਡਾ ਹੈਗਾ ਜੀ ਇਕਿਆਸੀ ਚਾਰ ਸੌ ਪੈਂਹਠ ਪੰਦਰਾਂ ਛੇ ਸੌ ਛਿਆਹਠ, ਐਮ ਐਸ ਮੋਦੀ ਕਾਰ ਬਾਜ਼ਾਰ ਦਾ ਨਾਮ ਹੈ ਜੀ ਸਾਡਾ, ਅਤੇ ਡਰੈਨ ਦਾ ਪੁਲ ਹੈ ਕਰੀਬ ਨਾਭਾ ਰੋਡ 'ਤੇ ਔਰ ਕਿਲੋਮੀਟਰ ਵਾਲੇ ਬੋਰਡ ਦੇ ਨੀਚੇ ਸਾਡਾ ਕਾਰ ਬਾਜ਼ਾਰ ਹੈਗਾ।
ਜੀ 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 ਜੀ।
ਹਾਂਜੀ ਸਰ।
ਧੰਨਵਾਦ ਜੀ। ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਸ਼ੇਅਰ ਕਰ ਦਿਓ।